ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ। ਇਸ ਵੇਲੇ ਦੀ ਖਬਰ Jalandhar ਰੇਲਵੇ ਸਟੇਸ਼ਨ ਤੋਂ, ਜਿੱਥੇ ਕਿ ਤਿੰਨ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਕਿਉਂਕਿ ਉਹਨਾਂ ਵੱਲੋਂ ਅ, ਜਿਹੜੀ ਮਾਲ ਗੱਡੀ ਸੀ ਉਹਦੀ ਰਿਪੇਅਰ ਕੀਤੀ ਜਾ ਰਹੀ ਸੀ। ਰਿਪੇਅਰ ਕਰਨ ਦੌਰਾਨ ਕੁਝ ਖਾਮੀਆਂ ਪਾਈਆਂ ਗਈਆਂ। ਖਾਮੀਆਂ ਦੌਰਾਨ ਜਿਹੜਾ ਫਿਰੋਜ਼ਪੁਰ ਮੰਡਲ ਹੈ, ਉਹਦੇ ਵੱਲੋਂ ਦੇਖਦੇ ਹੋਏ ਉਚਿਤ ਕਾਰਵਾਈ ਕਰਦੇ ਹੋਏ ਤੁਰੰਤ ਪ੍ਰਭਾਵ ਨਾਲ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸੀਨੀਅਰ ਡਿਵੀਜ਼ਨਲ ਆਪਰੇਟਿੰਗ ਮੈਨੇਜਰ ਉਚਿਤ ਸਿੰਗਲ ਅ, ਨੇ ਇੱਥੇ ਅ, Jalandhar ਰੇਲਵੇ ਸਟੇਸ਼ਨ ਤੇ ਅਚਨਚੇਤ ਦੌਰਾ ਕੀਤਾ ਸੀਗਾ, ਜਿਸ ਦੌਰਾਨ ਉਹਨਾਂ ਨੂੰ ਖਾਮੀਆਂ ਪਾਈਆਂ ਗਈਆਂ ਤੇ ਇਸ ਅ, ਖਾਮੀਆਂ ਦਾ ਸੰਗਿਆਨ ਲੈਂਦੇ ਹੋਏ ਉਹਨਾਂ ਨੇ Jalandhar ਰੇਲਵੇ ਸਟੇਸ਼ਨ ਦੇ ਚੀਫ ਯਾਰਡ ਮਾਸਟਰ ਵੀਕੇ ਚੱਡਾ ਅਤੇ ਉਹਨਾਂ ਦੇ ਨਾਲ ਦੋ ਅ, ਕਰਮਚਾਰੀਆਂ ਨੂੰ ਮਨੀਸ਼ ਅਤੇ ਜੈ ਨਾਰਾਇਣ ਦੇ ਖਿਲਾਫ ਕਾਈ ਖਿਲਾਫ ਕਾਰਵਾਈ ਕਰਦੇ ਹੋਏ ਤੁਰੰਤ ਪ੍ਰਭਾਵ ਨਾਲ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਬੀਤੇ ਦਿਨੀ ਅ, ਕਠੂਆ ਤੋਂ ਇੱਕ ਮਾਲ ਗੱਡੀ ਬਿਨਾਂ ਡਰਾਈਵਰ ਤੋਂ ਚੱਲਦੀ ਹੋਈ ਉੱਚੀ ਬੱਸੀ ਆ ਕੇ ਉਹਨੂੰ ਰੋਕਿਆ ਗਿਆ ਸੀਗਾ। ਉਹ ਇਸ ਦੁਰਘਟਨਾ ਨੂੰ ਧਿਆਨ 'ਚ ਰੱਖਦੇ ਹੋਏ ਫਿਰੋਜ਼ਪੁਰ ਮੰਡਲ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਸੀ, ਜਿਸ ਦੌਰਾਨ ਅ, ਜਦੋਂ ਸੀਨੀਅਰ ਡਿਵੀਜ਼ਨਲ ਆਪਰੇਟਿੰਗ ਮੈਨੇਜਰ ਉਚਿਤ ਸਿੰਗਲ ਜਦੋਂ Jalandhar ਅਚਨਚੇਤ ਦੌਰੇ ਤੇ ਆਏ ਤੇ ਉਹਨਾਂ ਨੇ ਵੇਖਿਆ ਕਿ ਅਧਿਕਾਰੀ ਜਿਹੜੇ ਹੈਗੇ, ਕਰਮਚਾਰੀ ਜਿਹੜੇ ਹੈਗੇ ਨੇ, ਉਹ ਮਾਲ ਗੱਡੀ ਦੀ ਰਿਪੇਅਰ ਕਰਦੇ ਨੇ ਅਰੇ, ਅ, ਤੇ ਉਸ ਟ੍ਰੇਨ ਦੀ ਅ, ਟਾਇਰਾਂ ਹੇਠਾਂ ਜਿਹੜੇ ਅ, ਲੱਕੜੀ ਦੇ ਗੁਟਕੇ ਜਾਂ ਚੇਨ ਲਗਾਈ ਜਾਂਦੀ ਹੈ, ਉਹ ਨਹੀਂ ਸੀ ਲਗਾਈ ਹੋਈ, ਜਿਸ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਨੇ ਅ, ਤੁਰੰਤ ਪ੍ਰਭਾਵ ਨਾਲ ਇਹਨਾਂ ਤਿੰਨਾਂ ਜਾਣਿਆਂ ਨੂੰ ਸਸਪੈਂਡ ਕਰ ਦਿੱਤਾ ਹੈ। ਉਹਨਾਂ ਦੇ ਵਿੱਚ ਉਹਨਾਂ ਦੇ ਨਾਮ ਹੈਗੇ ਨੇ ਵੀਕੇ ਚੀਫ ਯਾਰਡ ਚੀਫ ਯਾਰਡ ਜਿਹੜੇ ਹੈਗੇ ਨੇ ਰੇਲਵੇ ਸਟੇਸ਼ਨ ਦੇ ਅ, ਮਾਸਟਰ ਵੀਕੇ ਚੱਡਾ ਤੇ ਉਹਨਾਂ ਦੇ ਨਾਲ ਜਿਹੜੇ ਕਰਮਚਾਰੀ ਹੈਗੇ ਨੇ ਮਨੀਸ਼ ਤੇ ਜੈ ਨਾਰਾਇਣ, ਇਹ ਤਿੰਨ ਜਾਣਿਆਂ ਨੂੰ ਤੁਰੰਤ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਦਿੱਤਾ ਗਿਆ। ਤੁਹਾਨੂੰ ਇਹ ਵੀ ਦੱਸ ਦਈਏ, ਇਹ ਅ, ਜਿਹੜਾ ਐਕਸ਼ਨ ਲਿਆ ਗਿਆ ਅ, ਜਿਹੜੇ ਚੀਫ ਡਿਵੀਜ਼ਨਲ ਮੈਨੇਜਰ ਹੈਗੇ ਨੇ ਉਹਨਾਂ ਵੱਲੋਂ, ਕਿਉਂਕਿ ਕਪੂਰ ਇੱਥੇ ਮਾਫ ਕਰਨਾ, ਜਿਹੜੇ ਅ, ਕਠੂਆ ਤੋਂ ਜਿਹੜੀ ਇੱਕ ਮਾਲ ਗੱਡੀ ਬਿਨਾਂ ਡਰਾਈਵਰ ਤੋਂ ਚੱਲਦੀ ਹੋਈ ਉੱਚੀ ਬੱਸੀ ਆ ਕੇ ਰੋਕਿਆ ਗਿਆ ਸੀਗਾ। ਇਸ ਦੁਰਘਟਨਾ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੇ ਕਾਨੂੰਨ ਸੀਗੇ ਉਹ ਸਖਤ ਕੀਤੇ ਗਏ। ਸਖਤ ਕਾਨੂੰਨ ਕਰਨ ਤੋਂ ਬਾਅਦ ਅਚਨਚੇਤ ਦੌਰਾ ਕੀਤਾ ਜਾਂਦਾ ਉਚਿਤ ਸਿੰਗਲ ਵੱਲੋਂ। ਜਦੋਂ ਦੇਖਿਆ ਜਾਂਦਾ ਕਿ ਰਿਪੇਅਰ ਦੌਰਾਨ ਜਿਹੜੀ ਅ, ਅ, ਜਿਹੜੇ ਸੇਫਟੀ ਮੈਜਰਮੈਂਟ ਨੂੰ ਦੇਖਦੇ ਹੋਏ ਜਿਹੜੀਆਂ ਸੇਫਟੀਆਂ ਨਹੀਂ ਉਹਨਾਂ ਨੇ ਧਿਆਨ 'ਚ ਲਿਆਂਦੀਆਂ ਸੀਗੀਆਂ, ਅ, ਅ, ਜਿਹੜੇ ਟ੍ਰੇਨ ਦੇ ਚੱਕੇ ਸੀਗੇ ਉਹਨਾਂ ਦੇ ਮਿੱਟੀ ਦੇ ਅ, ਲੱਕੜੀ ਦੇ ਗੁਟਕੇ ਜਿਹੜੇ ਸੀ ਉਹ ਨਹੀਂ ਸੀ ਲਾਏ ਗਏ, ਦੂਸਰੇ ਨੰਬਰ ਤੇ ਉਹਨੂੰ ਚੈਨ ਨਹੀਂ ਸੀ ਪਾਈ ਗਈ। ਇਸ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਤੁਰੰਤ ਪ੍ਰਭਾਵ ਨਾਲ ਇਨ ਤਿੰਨ ਜਾਣਿਆਂ ਨੂੰ ਸਸਪੈਂਡ ਕਰ ਦਿੱਤਾ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, Jalandhar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।